जैसे कि सबको पता ही है कि लोकसभा चुनाव नज़दीक आ रहे हैं, इसको लेकर हर एक उम्मीदवार के हक में उनके लीडर प्रचार करते हुए दिखाई दे रहे हैं। तस्वीरें धूरी की हैं, जहां पर संगरूर के लोकसभा चुनाव के शिरोमणि अकाली दल अमृतसर के उम्मीदवार सिमरनजीत सिंह मान के हक में नशे को जड़ से खत्म करने के लिए परमिंदर सिंह झोटा ने धूरी के अलग अलग गांव में जाकर चोण प्रचार किया और कहा कि जो भी सरकार आई, उसने नशे के खिलाफ कोई भी कार्रवाई नहीं की। जिसने भी कार्रवाई करने की बात की, उसको ये काम नहीं करने दिया गया और उन्हें जेल में डाल दिया गया। एक ऐसा जर्नैल हमारे पास है जो हर बात संसद में जाकर उठा सकता है और पहले उठाई भी है। और मैं चाहता हूं कि हमें एक मौका मिला है, इसे ज़ाया ना जाने दें और सिमरनजीत सिंह मान को वोट देकर उनको कामयाब करें और अपने हकों की राखी करें।
ਬਾਈ ਜੀ, ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ, ਪਿੰਡ ਪਿੰਡ ਜਾ ਰਹੇ ਹੋ, ਕਿਵੇਂ ਦਾ ਦੇਖ ਰਹੇ ਹੋ?
ਵਧੀਆ ਹੰਗਾਰਾ ਜੀ, ਮੈਂ 80ਵਾਂ 90ਵਾਂ ਪਿੰਡ ਆਈ ਇਹ, ਠੀਕ ਹੈ, ਵਧੀਆ ਹੰਗਾਰਾ। ਲੋਕ ਛੋਟੇ ਪਿੰਡ ਨੇ, ਨੇਕ ਲੋਕ ਨੇ। ਪਹਿਲਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ, ਹੁਣ ਵੀ ਜਿਤਾਉਣਗੇ। ਸੱਚ ਦੇ ਪੰਧੀ ਨੇ ਸੰਗਰੂਰ ਏਰੀਏ, ਬਰਨਾਲੇ ਏਰੀਏ, ਧੂਰੀ ਦੇ ਲੋਕ ਸਿੱਖੀ 'ਚ ਪਰਨਾਏ ਹੋਏ ਨੇ। ਮੁਸਲਮ ਭਾਈਚਾਰਾ, ਹਿੰਦੂ ਭਾਈਚਾਰਾ ਵੀ ਹੈ, ਸੱਚੇ ਸੁੱਚੇ ਲੋਕ ਨੇ। ਕੋਈ ਇਹ ਦੋਗਲੇ ਲੋਕ ਨਹੀਂ ਸਾਡੇ ਮਾਲਵੇ ਦੇ। ਅਸੀਂ ਸੱਚੇ ਸੁੱਚੇ ਲੋਕ ਹਾਂ, ਅਸੀਂ ਸੱਚ ਦੀ ਸਾਥ ਦਿੰਦੇ ਹੁੰਦੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਸੱਚੇ ਹੈ, ਸੱਚਾ ਬੰਦਾ ਹੈ, ਸਾਡਾ ਲੀਡਰ ਹੈ, ਸਾਡਾ ਕੌਮੀ ਹੀਰੋ ਹੈ। ਅੰਮ੍ਰਿਤਪਾਲ ਸਿੰਘ ਖਾਲਸਾ, ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਰਿਸ਼ਪਾਲ ਸਿੰਘ ਸਿੰਦੜਾ, ਪੰਜ ਛੇ ਸਾਡੇ ਸ਼ੇਰ ਨੇ। ਇਹ ਸਾਡੇ ਸ਼ੇਰ ਅਸੀਂ ਚਾਹੁੰਦੇ ਹਾਂ। ਸਾਡੀ ਦਿਲੀ ਇੱਛਾ ਹੈ, ਸਭ ਦੀ ਇੱਛਾ ਹੈ ਵੀ ਇਹ ਜਿੱਤ ਕੇ ਉੱਥੇ ਜਾਣ। ਜੈਕਾਰੇ ਲਾ ਦਿਓ ਭਾਈ ਇਹ ਤੁਸੀਂ ਸਾਰੇ ਗੱਜ ਵੱਜ ਕੇ, ਇਹਨਾਂ ਨੂੰ ਪਤਾ ਲੱਗੇ ਇਹਨਾਂ ਦੀ ਜਾਨ।
ਬੋਲੇ ਸੋ ਨਿਹਾਲ।
ਕਾਫੀ ਟਾਈਮ ਤੋਂ ਲੜਦੇ ਆ ਰਹੇ ਹੋ।
ਹਾਂ।
ਸਰਕਾਰ ਲਈ ਕਾਫੀ ਲੜਦੇ ਆ ਰਹੇ ਹੋ, ਕੀ ਕਹਿਣਾ ਚਾਹੋਗੇ?
ਯਾਰ, ਸਰਕਾਰ ਤਾਂ ਇਹ ਸਰਕਾਰ ਹੀ ਹੈ ਨਹੀਂ, ਸਰਕਾਰ ਤਾਂ ਖਾਲਸੇ ਸਰਕਾਰ ਹੈ ਆਉਣੀ ਹੈ, ਖਾਲਸੇ ਦੀ ਸਰਕਾਰ ਆਉਣੀ ਹੈ। ਇਹ ਸਰਕਾਰਾਂ ਨੂੰ ਕੀ ਕਹੀਏ, ਹੈਂ, ਕੀ ਦੋਸ਼ ਦੇਈਏ? ਗੁਰਬਾਣੀ ਵੀ ਕਹਿੰਦੀ ਹੈ, ਇਹਨਾਂ ਨੂੰ ਹੁਣ ਕੀ ਕਹੀਏ? ਇਹ ਤਾਂ ਚੋਰ ਨੇ ਯਾਰ। ਤੁਸੀਂ ਮੈਨੂੰ ਨਾਂ ਲਓ ਇੱਕ ਦਾ, ਇੱਕ ਦਾ ਕਰੈਕਟਰ ਸਾਫ਼ ਦਿਖਾ ਦਿਓ। ਇਹ ਰਾਤ ਨੂੰ ਕਿਸੇ ਹੋਰ ਪਾਰਟੀ 'ਚ, ਸਵੇਰੇ ਕਿਸੇ ਹੋਰ ਪਾਰਟੀ, ਦੁਪਹਿਰੇ ਕਿਸੇ ਹੋਰ ਪਾਰਟੀ 'ਚ। ਇਹਨਾਂ ਕੋਲ ਇੱਕ ਹੀ ਹੁੰਦਾ ਸੀ, ਮਾਂ ਪਾਰਟੀ 'ਚ ਵਾਪਸ ਵਗ ਗਏ, ਅਸੀਂ ਆਵਦੀ ਪੁਰਾਣੀ ਪਾਰਟੀ 'ਚ ਵਾਪਸ ਹੋ ਗਏ। ਸ਼ਰਮ ਇਹਨਾਂ ਨੂੰ ਕਾਈ ਰਾਈ ਮਾਸਾ ਨਹੀਂ ਆਉਂਦੀ। ਇਹਨਾਂ ਦੇ ਜਿਹੜੇ ਸਮਰਥਕ ਹੁੰਦੇ ਨੇ, ਉਹ ਵੀ ਜਿੱਧਰ ਨੂੰ ਲੀਡਰ ਪਹੁੰਚ, ਉੱਧਰ ਨੂੰ ਇਹ ਪਹੁੰਚ ਜਾਂਦੇ ਨੇ। ਸੋ ਭਾਈ, ਇਹ ਤਾਂ ਚੋਰ ਨੇ, ਆਪਣੇ ਬੱਚਿਆਂ ਨੂੰ ਘਰ ਘਰ ਨਸ਼ਾ ਪਹੁੰਚਾ ਰਹੇ ਨੇ, ਆਪਾਂ ਨੂੰ ਲੁੱਟਾਂ ਖੋਹਾਂ ਕਰ ਰਹੇ ਨੇ ਆਪਣੇ ਨਾਂ ਤੇ। ਇਹਨਾਂ ਦੀਆਂ ਪ੍ਰਾਪਰਟੀਆਂ ਦੇਖ ਲਓ। ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੁਰਾਣੇ ਟਾਈਮ ਜਿੰਨੇ ਵਾਰ ਉਹਨੇ ਕਾਗਜ਼ ਭਰੇ ਨੇ, ਹਰ ਵਾਰ ਉਹਦੀ ਪ੍ਰਾਪਰਟੀ ਘਟਦੀ ਗਈ ਹੈ ਤੇ ਦੂਜੇ ਲੀਡਰ ਦੀ ਪ੍ਰਾਪਰਟੀ ਵੱਧਦੀ ਗਈ ਹੈ। ਕਿੱਥੋਂ ਆ ਜਾਊਗਾ ਪੈਸਾ? ਲੋਕ ਸੇਵਾ ਕਰਨੀ ਹੈ, ਕਿੱਥੋਂ ਆ ਜਾਊਗਾ? ਮੇਰੇ ਕੋਲ ਤਾਂ ਦਵਾਨੀ ਨਹੀਂ ਆਈ, ਮੈਂ ਤਾਂ ਪੱਲਿਓਂ ਖਰਚ ਕਰ ਲਿਆ, ਸ਼ਰੀਰ ਆਪਦਾ ਕਮਾ ਲਿਆ, ਨਾਲੇ ਲੋਕਾਂ ਖਾਤਰ ਲੜ ਰਹੇ ਹਾਂ। ਇਹਨਾਂ ਕੋਲੇ ਕਿੱਥੋਂ ਆ ਗਿਆ ਪੈਸਾ? ਇਹਨਾਂ ਤਾਂ ਮੈਂ ਤਾਂ ਰਹਿਣਾ ਵੀ ਤੁਰ ਕੇ ਹੀ ਆ, ਆਮ ਸਾਦਾ ਜੀਵਨ ਜਿਉਣਾ, ਤੁਹਾਡੇ ਸਾਹਮਣੇ ਹੀ ਰਹਿਣਾ ਹੈਗਾ। ਇਹਨਾਂ ਦੇ ਇੰਨੇ ਹਾਈ ਕਲਾਸ ਜੀਵਨ ਨੇ, ਕਿਵੇਂ ਜਿਉਂਦੇ ਨੇ?
ਕਿੱਥੋਂ ਪੈਸਾ ਆਉਂਦਾ ਹੈ, ਸੋਚਣ ਵਾਲੀ ਗੱਲ ਹੈ। ਲੁਟੇਰੇ ਨੇ, ਚੋਰ ਲੋਕ ਨੇ, ਇਹਨਾਂ ਤੋਂ ਬਚੋ। ਸੱਚੇ ਸੁੱਚੇ ਲੋਕਾਂ ਨੂੰ ਚੁਣੋ, ਸੱਚੇ ਆਦਰਸ਼ਵਾਦੀ ਲੋਕਾਂ ਨੂੰ। ਉਹ ਤੁਸੀਂ ਆਪ ਦੇਖਣਾ ਵੀ ਸੱਚੇ ਲੋਕ ਕੌਣ ਨੇ। ਹਰਮੰਦਰ ਸਾਹਿਬ ਤੇ ਜਿਹਨਾਂ ਨੇ ਅਟੈਕ ਕਰਵਾਇਆ, ਆਪਣੇ ਬਾਪ ਤੋਂ ਸ਼ਹੀਦ ਕਰਾਇਆ ਸੀ, ਉਹ ਬੰਦਿਆਂ ਨੂੰ ਵੋਟ ਨਾ ਪਾਇਓ। ਜੇ ਕੋਈ ਸਿੱਖ ਤਾਂ ਵੋਟ ਪਾਉਂਦਾ ਨਹੀਂ, ਕੋਈ ਭਾਈ ਮਾੜਾ ਬੰਦਾ ਹੋ ਵੋਟ ਪਾ ਦੂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਜੀ, ਚੋਣਾਂ ਦਾ ਬਿਗਲ ਵੱਜਿਆ ਹੋਇਆ। ਸਿਮਰਨਜੀਤ ਸਿੰਘ ਮਾਨ ਪਹਿਲਾਂ ਵੀ ਐਮਪੀ ਰਹੇ ਨੇ, ਹੁਣ ਵੀ ਉਹਨਾਂ ਦੇ ਫਾਰਮ ਭਰੇ ਹੋਏ ਨੇ ਤੇ ਪਿੰਡਾਂ ਪਿੰਡ ਜਾ ਰਹੇ ਨੇ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹੈ, ਉਹਨਾਂ ਦੇ ਨਾਲ ਮੁਕਾਬਲਾ ਤਾਂ ਕਿਸੇ ਦਾ ਹੋਰ ਦਾ ਹੈ ਨਹੀਂ, ਕਿਉਂਕਿ ਉਹ ਸੁੱਚੇ ਸੱਚੇ ਕਿਰਦਾਰ ਦਾ ਮਾਲਕ ਹੈ। ਪਹਿਲਾਂ ਵੀ ਉਹ ਐਮਪੀ ਨੇ, ਐਮਪੀ ਹੋਣ ਦੇ ਨਾਤੇ ਜੋ ਉਹਨਾਂ ਦੇ ਫਰਜ਼ ਨੇ ਉਹ ਬਾਖੂਬੀ ਨਿਭਾ ਰਹੇ ਨੇ। ਚਾਹੇ ਉੱਥੇ ਸੰਸਦ ਦੇ ਵਿੱਚ ਬੋਲਣਾ ਹੋਵੇ, ਚਾਹੇ ਪੰਜਾਬ ਦੇ ਪਿੰਡਾਂ ਦੀ ਗੱਲ ਹੋਵੇ, ਸਾਰੇ ਪਿੰਡਾਂ ਦੇ ਵਿੱਚ ਜੋ ਜੋ ਹਿੱਸਾ ਬਣਦਾ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭੇਜਿਆ ਹੈਗਾ। ਭਾਵੇਂ ਮੁਸਲਮਾਨ ਹੈ, ਭਾਵੇਂ ਹਿੰਦੂ ਹੈ, ਭਾਵੇਂ ਕੋਈ ਈਸਾਈ ਹੈ, ਸਿੱਖਾਂ ਦਾ ਤਾਂ ਉਹ ਸਰਮੌਰ ਲੀਡਰ ਹੈ। ਕਿਸੇ ਨੂੰ ਉਹਨੇ ਨਾਰਾਜ਼ ਨਹੀਂ ਕੀਤਾ, ਸਾਰਿਆਂ ਦੇ ਕੋਲੇ ਆਇਆ ਵੀ ਹੈ, ਸਾਰਿਆਂ ਨੂੰ ਗ੍ਰਾਂਟਾਂ ਵੀ ਵੰਡੀਆਂ ਨੇ।
ਤੁਸੀਂ ਬਾਬਾ ਜੀ ਪਿੰਡ ਪਿੰਡ ਗਏ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਇਸ ਵਕਤ ਪੂਰੀ ਹਵਾ ਹੈਗੀ ਹੈ, ਖੈਰੇ ਨੂੰ ਕੋਈ ਮੂੰਹ ਨਹੀਂ ਲਾਉਂਦਾ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਉਹ ਮੀਤ ਹੇਅਰ ਕੀ ਕਹਿੰਦੇ ਨੇ ਉਹਨੂੰ, ਉਹਦਾ ਕੋਈ ਪਿੰਡ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਤਾਂ ਉਹਨਾਂ ਦਾ ਬੂਥ ਵੀ ਨਹੀਂ ਲੱਗਣਾ, ਕਿਉਂਕਿ ਉਹਨਾਂ ਨੇ 92 ਐਮਐਲਏ ਹੁੰਦੇ ਹੋਏ ਕਿਸੇ ਨੂੰ ਕੁਝ ਨਹੀਂ ਦਿੱਤਾ, ਨਾ ਹਜ਼ਾਰ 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 ਰੁਪਈਆ ਆਇਆ, ਨਾ 2500 ਰੁਪਈਆ ਕਿਸੇ ਦੀ ਪੈਨਸ਼ਨ ਆਈ ਹੈ ਤੇ ਪਿੰਡਾਂ ਦੇ ਵਿੱਚੋਂ ਉਹਨਾਂ ਦਾ ਖਿਲਾਰਾ ਪਿਆ ਹੋਇਆ, ਉਹਨਾਂ ਨੂੰ ਕੋਈ ਮੂੰਹ ਨਹੀਂ ਲਾਊਗਾ। ਸਿਆਣੇ ਹੋ ਗਏ ਨੇ ਲੋਕ, ਪਹਿਲਾਂ ਵਾਲੀ ਗੱਲ ਨਹੀਂ ਵੀ ਦੋਸਤੀ ਦੇ ਵਿੱਚ ਆ ਕੇ ਵੋਟ ਪਾ ਦੇਣਗੇ, ਕੋਈ ਮਿੱਤਰਤਾਈ ਦੇ ਨਾਂ ਤੇ ਵੋਟ ਪਾ ਦੇਣਗੇ, ਉਹ ਗੱਲ ਨਹੀਂ। ਹੁਣ ਤਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਹੋਈਆਂ ਨੇ। ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਵੀ ਅਰਦਾਸ ਕਰਦੇ ਹਾਂ, ਦੇ ਸਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, ਨਾ ਡਰੂੰ ਅਰ ਸੋਂ ਜਬ ਜਾਏ ਲਰੂੰ, ਨਿਸ਼ਚੈ ਕਰੇ ਆਪਣੀ ਜੀਤ ਕਰੂੰ। ਅਰ ਸਿੱਖ ਹੋ ਆਪਣੇ ਹੀ ਮਨ ਕੋ ਇਹ ਲਾਲਚ ਹੋਂ ਗੁਣ ਤੋਹਿ ਉਚਰੂੰ। ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਉਧਰੋਂ ਜ਼ਾਲਮਾਂ ਨੇ, ਦੁਸ਼ਮਣਾਂ ਨੇ ਸਾਡੇ ਵਾਸਤੇ ਜਿਹੜੀ ਇਹ ਤਰੀਕ ਰੱਖੀ ਹੈ 1 ਜੂਨ, ਇਹ ਸਾਡੇ ਜ਼ਖਮ ਹੋਏ ਹੋਏ ਨੇ, ਕਿਉਂਕਿ 1 ਜੂਨ ਨੂੰ ਕਾਂਗਰਸ ਸਰਕਾਰ ਨੇ ਬਾਦਲ ਸਰਕਾਰ ਨਾਲ ਮਿਲ ਕੇ ਸਾਡਾ ਅਕਾਲ ਤਖਤ ਢਾਇਆ, ਹਰਮੰਦਰ ਸਾਹਿਬ ਢਾਇਆ, ਗੋਲੀਆਂ ਚਲਾਈਆਂ। ਹੁਣ ਜਿਹੜਾ ਸਿੱਖ ਹੈ, ਭਾਵੇਂ ਉਹ ਮੋਨਾ ਹੀ ਹੈ, ਭਾਵੇਂ ਉਹਨੇ ਵਾਲ ਨਹੀਂ ਰੱਖੇ ਹੋਏ, ਪਰ ਉਹਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਹੈ ਕਿ ਉਹੀ ਇੱਕ ਤਰੀਕ ਹੈ, 1 ਜੂਨ ਹੈ, ਜਿਸ ਦਿਨ ਫੌਜਾਂ ਅਕਾਲ ਤਖਤ ਦੇ ਉੱਤੇ ਚੜ੍ਹ ਗਈਆਂ ਸੀ। ਤੇ ਹੁਣ ਅਸੀਂ 1 ਜੂਨ ਨੂੰ ਬਾਕੀਆਂ ਨੂੰ ਕਿਵੇਂ ਵੋਟ ਪਾਵਾਂਗੇ? ਜਿਹੜਾ ਸਾਡੇ ਵਾਸਤੇ ਦਿਨ ਤੇ ਰਾਤ ਲੜਦਾ ਹੈ, ਉਹ ਯੋਧਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਉਹਦੇ ਹੱਕ ਦੇ ਵਿੱਚ ਹਵਾ ਹੈ। ਤੇ ਉਧਰ ਖਡੂਰ ਸਾਹਿਬ ਦੀ ਧਰਤੀ ਦੇ ਉੱਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਸਾਰਾ ਕੁਝ ਹੀ ਲੇਖੇ ਲਾ ਦਿੱਤਾ। ਜੇ ਉਹਦੀ ਪ੍ਰਾਪਰਟੀ ਦੀ ਗੱਲ ਕਰੀਏ, ਟੋਟਲ 1000 ਰੁਪਈਆ, ਮੇਰੇ ਤੋਂ ਪਹਿਲਾਂ ਪਰਮਿੰਦਰ ਝੋਟਾ ਜੀ ਬੋਲ ਕੇ ਗਏ ਨੇ ਕਿ ਇਹਨਾਂ ਦੀਆਂ ਪ੍ਰਾਪਰਟੀਆਂ ਵਧੀਆਂ ਨੇ ਐਮਐਲਏ ਐਮਪੀ ਹੋ ਕੇ। ਸਾਡਾ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਜਿਹੜਾ ਸ਼ਾਹੀ ਘਰਾਣੇ ਨਾਲ ਤਾਲੁਕਾਤ ਰੱਖਦਾ ਹੈ, ਜਿਹਦੇ ਕੋਲ 700 ਮਰਬਾ ਜ਼ਮੀਨ ਸੀਗੀ, ਜਿਹੜਾ ਐਡਾ ਵੱਡਾ ਹੋਣ ਦੇ ਨਾਤੇ ਸਾਰੀ ਜ਼ਮੀਨ ਵੀ ਉਹਨੇ ਲੇਖੇ ਲਾ ਦਿੱਤੀ, ਆਪਣਾ ਸਰੀਰ ਵੀ ਲੇਖੇ ਲਾ ਦਿੱਤਾ, ਆਪਣੇ ਪੈਰਾਂ ਦੇ ਨਹੁੰ ਕੌਮ ਵਾਸਤੇ ਖਿਚਾ ਲਏ। ਆ ਜਵਾੜਾ ਤੇ ਦਾੜੀ ਉਹਦੀ ਪੱਟੀ ਪਈ ਆ, ਤੋੜਿਆ ਪਿਆ ਜਵਾੜਾ। ਇਹ ਸਿੱਖ ਕੌਮ ਦਾ ਇੱਕੋ ਇੱਕ ਸਰਮੋਰ ਲੀਡਰ ਹੈ, ਜਿਹੜਾ ਸਾਡੇ ਵਾਸਤੇ, ਪੰਥ ਵਾਸਤੇ, ਗ੍ਰੰਥ ਵਾਸਤੇ, ਕਿਸਾਨਾਂ ਵਾਸਤੇ, ਗਰੀਬਾਂ ਵਾਸਤੇ ਮਸੀਹਾ ਬਣ ਕੇ ਆਇਆ ਹੈ। ਮੈਨੂੰ ਪੱਕੀ ਆਸ ਹੈ ਵੀ ਲੋਕ 1 ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਦੇ ਉੱਤੇ ਮੋਹਰਾਂ ਲਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮੈਂਬਰ ਪਾਰਲੀਮੈਂਟ ਬਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਾਂ ਨੂੰ ਵੀ ਅਸੀਂ ਆਏਂ ਕਰਾਂਗੇ, ਅਸੀਂ ਵਾਹ ਕਰਾਂਗੇ। ਬੱਚੇ ਸਾਡਾ ਪੰਜਾਬ ਜਮੇ ਗਾਲਿਆ ਗਿਆ ਜੀ।